ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ Sri Anandpur Sahib ਵਿਖੇ ਪਹੁੰਚੇ ਹੋਏ ਹਾਂ। ਦੱਸ ਦਈਏ ਕਿ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਸਮਾਗਮ ਕਰਵਾਇਆ ਜਾ ਰਿਹਾ, ਤਾਂ ਅੱਜ ਸਮਾਗਮਾਂ ਦਾ ਆਖਰੀ ਦਿਨ ਹੈ। ਇਸ ਮੌਕੇ ਦੇਖ ਸਕਦੇ ਹੋ ਕਿ ਵੱਡਾ ਇਕੱਠ ਹੈ ਜਿਹੜਾ ਉਹ Sri Anandpur Sahib ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਸ ਮੌਕੇ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਦੂਰ ਤੱਕ ਜਾਮ ਲੱਗਾ ਹੋਇਆ, ਸੰਗਤ ਵੱਡੀ ਗਿਣਤੀ 'ਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਬਹੁਤ ਸਾਰੀ ਸੰਗਤ ਜਿਹੜੀ ਇਸ ਮੌਕੇ ਦੇਖ ਸਕਦੇ ਹੋ ਕਿ ਆਪੋ ਆਪਣੇ ਵਾਹਨਾਂ ਦੇ ਵਿੱਚ ਆ, ਗੱਡੀਆਂ ਦੇ ਵਿੱਚ ਆ, ਤੇ ਬਹੁਤ ਸਾਰੇ ਵੀਰ ਭਰਾ ਨੇ ਜਿਹੜੇ, ਮਾਤਾਵਾਂ ਨੇ ਜੋ ਉਹ ਪੈਦਲ ਚੱਲ ਕੇ ਵੀ ਆ ਰਹੇ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਨਤਮਸਤਕ ਹੋਣ ਦੇ ਲਈ ਪਹੁੰਚ ਰਿਹਾ। ਵੱਡਾ ਇਕੱਠ ਹੈ ਜਿਹੜਾ ਉਹ Sri Anandpur Sahib ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਸ ਮੌਕੇ ਦੇਖ ਸਕਦੇ ਹੋ ਕਿ ਰੋਡ ਪੂਰਾ ਜਾਮ ਹੈ। ਜੇਕਰ ਇਸ ਜਾਮ ਦੀ ਗੱਲ ਕਰੀਏ ਤਾਂ ਬੜੀ ਦੂਰ ਤੱਕ ਜਿਹੜਾ ਜਾਮ ਹੈ ਉਹ ਲੱਗਿਆ ਹੋਇਆ ਵਾ। ਤਾਂ ਇਸ ਮੌਕੇ ਦੇਖ ਸਕਦੇ ਹੋ ਕਿ ਵੱਡਾ ਇਕੱਠ ਜਿਹੜਾ ਉਹ ਨਜ਼ਰ ਆ ਰਿਹਾ, ਜਾਮ ਲੱਗਿਆ ਹੋਇਆ ਵਾ। ਤਾਂ ਗੱਲਬਾਤ ਵੀ ਕਰਾਂਗੇ ਸੰਗਤ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਜੀ। ਹਾਂ, ਬਹੁਤ ਵਧੀਆ। Anandpur Sahib ਮਹਾਰਾਜ ਸ਼ਹੀਦੀ ਦਿਨ ਮਨਾਇਆ ਜਾਣ ਡਿਆ ਅੱਜ।
ਹੂੰ
ਬੜੀ ਬੱਦਰ ਪਰ ਕੇ ਲੱਖਾਂ ਲੋਕ ਇੱਥੇ ਪਹੁੰਚੇ ਆ, ਠੀਕ ਆ ਨਾ?
ਹੂੰ
ਤੇ ਇਸ ਤਰ੍ਹਾਂ ਲੋਕਾਂ ਨੂੰ ਪੰਜਾਬ ਤੇ ਬਾਹਰੋਂ ਅਮਰੀਕਾ, ਕੈਨੇਡਾ 'ਚ ਲੋਕ ਆਏ ਆ।
ਹਾਂ,
ਮਹਾਰਾਜ ਦੇ ਸ਼ਹੀਦੀ ਦਿਨ ਅੱਜ ਬਹੁਤ ਵੱਡਾ ਇਤਿਹਾਸ 'ਚ ਪਹਿਲੀ ਵਾਰੀ ਆ ਹੈ।
ਵੱਡਾ ਇਕੱਠ ਜਿੱਦਾਂ ਨਜ਼ਰ ਆ ਰਿਹਾ, ਪ੍ਰਬੰਧ ਲੱਗਦਾ ਕਿ ਥੋੜੇ ਪੈਂਦੇ ਲੱਗ ਰਿਹਾ ਜਿਸ ਤਰੀਕੇ ਪ੍ਰਬੰਧਾਂ ਦੀ ਗੱਲ ਕਰਾਂ, ਹਾਲਾਂਕਿ ਕਾਫੀ ਪ੍ਰਬੰਧ ਪੁਖਤਾ ਕੀਤੇ ਗਏ ਆ, ਸੰਗਤ ਨੂੰ ਲੈ ਕੇ ਜਾਣ ਦੇ ਲਈ ਰਿਕਸ਼ੇ ਵਗੈਰਾ, ਗੱਡੀਆਂ ਦਾ ਵੀ ਪ੍ਰਬੰਧ ਕੀਤਾ ਗਿਆ।
ਨਹੀਂ, ਬੜਾ ਇੰਤਜ਼ਾਮ ਕੀਤਾ ਜੀ ਗਵਰਨਮੈਂਟ ਨੇ।
ਬਿਲਕੁਲ।
ਬਹੁਤ ਇਤਨਾ ਮੈਂ ਇਤਿਹਾਸ 'ਚ ਪਹਿਲੀ ਵਾਰੀ ਦੇਖਿਆ, ਲੋਕਾਂ ਤੇ ਤੰਬੂ ਲਾਏ ਗਏ ਆ, ਬਹੁਤ ਇੰਤਜ਼ਾਮ ਕੀਤਾ ਗਿਆ। ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਤਿਆਰੀ ਕੀਤੀ ਆ।
ਸੰਗਤ ਦੀ ਗੱਲ ਕਰੀਏ, ਜਿਸ ਤਰੀਕੇ ਵੱਡਾ ਇਕੱਠ ਅੱਜ ਨਜ਼ਰ ਆ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਕੀ ਮੈਸੇਜ ਦੇਣਾ?
ਹਾਂ, ਮੈਂ ਕਹਿੰਦਾ ਦੇਖੋ ਕਿਹੜੇ ਕਿੱਥੇ ਲੱਖਾਂ ਲੋਕ ਆਏ, ਇਹਨਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੀਦਾ, ਗੁਰੂ ਨਾਲ ਜੁੜਨਾ ਚਾਹੀਦਾ ਆ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਆ ਤੇ ਗੁਰੂ ਨਾਲ ਜੁੜੋ, ਠੀਕ ਆ ਨਾ?
ਹਾਂ, ਬਿਲਕੁਲ
ਮਹਾਰਾਜ ਨਾਲ ਜੁੜ ਕੇ ਤੇ ਗੁਰੂ ਗੁਰੂ ਮਹਾਰਾਜ ਦੇ ਘਰ ਮੱਥਾ ਟੇਕਣ ਜਾਇਆ ਕਰੋ ਰੋਜ਼ ਡੇਲੀ।
ਜੀ, ਬਿਲਕੁਲ ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਜੀ ਵੱਡੀ ਗਿਣਤੀ ਸੰਗਤ ਜਿਹੜੀ ਇੱਥੇ ਪਹੁੰਚ ਰਹੀ ਆ, ਤਾਂ ਵੱਡਾ ਇਕੱਠ ਹੈ ਜਿਹੜਾ ਨਜ਼ਰ ਆ ਰਿਹਾ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਪੈਦਲ ਚੱਲ ਕੇ ਵੀ ਆ ਰਹੇ ਆ, ਕਿਉਂਕਿ ਬੱਸਾਂ ਵਗੈਰਾ ਦੇ ਲਈ ਪਿੱਛੇ ਪਾਰਕਿੰਗ ਜਿਹੜੀ ਬਣਾਈ ਗਈ, ਵੱਖੋ ਵੱਖ ਥਾਵਾਂ ਦੇ ਉੱਪਰ ਵੱਖੋ ਵੱਖ ਪਾਰਕਿੰਗ ਏਰੀਆ ਜਿਹੜੇ ਬਣਾਏ ਗਏ ਨੇ। ਤਾਂ ਇਹ ਕੁਝ ਬੱਸਾਂ ਜਿਹੜੀਆਂ ਅੱਗੇ ਵੀ ਆ ਰਹੀਆਂ ਨੇ, ਕੁਝ ਪਿੱਛੇ ਰੋਕੀਆਂ ਗਈਆਂ ਨੇ। ਤਾਂ ਜਿਹੜੀਆਂ ਬੱਸਾਂ ਪਿੱਛੇ ਰੋਕੀਆਂ ਗਈਆਂ ਨੇ ਤਾਂ ਉਹ ਸੰਗਤ ਕੁਝ ਪੈਦਲ ਚੱਲ ਕੇ ਆ ਰਹੀ ਆ, ਤੇ ਕਾਫੀ ਸੰਗਤ ਦੇ ਲਈ ਪ੍ਰਬੰਧ ਵੀ ਕੀਤਾ ਗਿਆ, ਯਾਨੀ ਕਿ ਗਵਰਨਮੈਂਟ ਦੇ ਵੱਲੋਂ ਕੁਝ ਬੱਸਾਂ ਲਗਾਈਆਂ ਗਈਆਂ ਨੇ ਤੇ ਕੁਝ ਈ ਰਿਕਸ਼ਾ ਨੇ ਜਿਹੜੇ ਉਹ ਲਗਾਏ ਗਏ, ਜਿਨ੍ਹਾਂ ਦੇ ਥਰੂ ਸੰਗਤ ਗੁਰੂ ਘਰ ਤੱਕ ਪਹੁੰਚ ਸਕਦੀ ਹੈ, ਗੁਰਦੁਆਰਾ ਸਾਹਿਬ ਤੱਕ ਪਹੁੰਚ ਸਕਦੀ ਹੈ। ਪਰ ਜੇਕਰ ਇਸ ਜਾਮ ਦੀ ਗੱਲ ਕਰਾਂ, ਇਸ ਜੋ ਤਸਵੀਰਾਂ ਜਿਹੜੀਆਂ ਇਸ ਮੌਕੇ ਤੇ ਦੇਖ ਰਹੇ ਹੋ, ਤਾਂ ਪਿੱਛੇ ਕਈ ਕਿਲੋਮੀਟਰ ਤੱਕ ਦਾ ਜਿਹੜਾ ਇਹ ਜਾਮ ਆ ਉਹ ਲੱਗਿਆ ਹੋਇਆ ਵਾ, ਯਾਨੀ ਕਿ ਕਾਫੀ ਸੰਗਤ ਅੱਜ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ, ਦਰਸ਼ਨ ਕਰਨ ਦੇ ਲਈ ਪਹੁੰਚ ਰਹੀ ਹੈ। ਤਾਂ ਵੱਡਾ ਇਕੱਠ ਹੈ ਜਿਹੜਾ ਉਹ Sri Anandpur Sahib ਦੇ ਵਿੱਚ ਨਜ਼ਰ ਆ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਸੰਗਤ ਦਰਸ਼ਨ ਕਰਨ ਦੇ ਲਈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਰਹੀ ਹੈ। ਤਾਂ ਇਸ ਮੌਕੇ ਦੇਖ ਸਕਦੇ ਹੋ ਵੱਡਾ ਇਕੱਠ, ਤੁਸੀਂ ਕੈਮਰੇ ਦੇ ਰਾਹੀਂ ਅਸੀਂ ਜਿੱਥੋਂ ਤੱਕ ਤੁਹਾਨੂੰ ਦਿਖਾ ਰਹੇ ਹਾਂ ਦੇਖ ਸਕਦੇ ਹੋ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੋਏਗੀ। ਵੱਡਾ ਇਕੱਠ ਹੈ ਜਿਹੜਾ ਉਹ ਇਸ ਮੌਕੇ Sri Anandpur Sahib ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਸ ਮੌਕੇ ਸੰਗਤ ਦੇ ਲਈ ਵੱਖੋ ਵੱਖ ਪ੍ਰਬੰਧ ਜਿਹੜੇ ਕੀਤੇ ਗਏ ਆ। ਤਾਂ ਦੱਸ ਦਈਏ ਕਿ ਜੋ ਸੰਗਤ ਬੱਸਾਂ ਦੇ ਉੱਪਰ ਆ ਰਹੀ ਆ ਜਾਂ ਜਿਨ੍ਹਾਂ ਨੂੰ ਪਾਰਕਿੰਗ ਦੇ ਲਈ ਅੱਗੇ ਜਗ੍ਹਾ ਨਹੀਂ ਮਿਲ ਰਹੀ, ਪਿੱਛੇ ਗੱਡੀਆਂ ਰੋਕੀਆਂ ਜਾ ਰਹੀਆਂ, ਤਾਂ ਉਹਨਾਂ ਨੂੰ ਗੁਰੂ ਘਰ ਤੱਕ ਲਿਆਉਣ ਦੇ ਲਈ ਈ ਰਿਕਸ਼ਾ ਦਾ ਪ੍ਰਬੰਧ ਜਿਹੜਾ ਕੀਤਾ ਗਿਆ। ਵੀਰ ਨਾਲ ਗੱਲ ਕਰ ਲੈਂਦੇ ਆ। ਵੀਰੇ, ਜੋ ਤੁਸੀਂ ਸੇਵਾ ਨਿਭਾ ਰਹੇ ਹੋ ਗਵਰਨਮੈਂਟ ਦੇ ਵੱਲੋਂ ਹੈ ਜੀ?
ਹਾਂਜੀ ਸਰ, ਗੌਰਮੈਂਟ ਵੱਲੋਂ ਹੈ।
ਹੂੰ
ਗੌਰਮੈਂਟ ਸਾਨੂੰ ਫ੍ਰੀ ਸੇਵਾ ਲਈ ਬੁਲਾਇਆ ਪਿਆ ਵਾ। ਸਾਨੂੰ ਉਰੇ ਤੋਂ ਲੈ ਕੇ, ਕੋਟਲਾ ਤੋਂ ਲੈ ਕੇ ਬੱਸ ਸਟੈਂਡ ਤੱਕ ਫ੍ਰੀ ਲੈ ਕੇ ਜਾਣ ਦੀ ਆਰਡਰ ਹੈ, ਆਰਡਰ ਹੈ।
ਅੱਛਾ,
ਸਾਨੂੰ ਉਹ ਦੇ ਵੀ ਰਹੇ ਨੇ ਪੈਸੇ, ਆਪਾਂ ਕਹਿੰਦੇ ਆ ਉਹ ਇਸ ਕਰਕੇ ਸਫਲਤਾ ਆਪਾਂ ਨੂੰ ਉਹ ਆਪਾਂ ਨੂੰ ਕੋਈ ਉਹਨਾਂ ਵੱਲੋਂ ਗੁੱਸਾ ਨਹੀਂ ਹੈ।
ਹਾਂ, ਸੇਵਾ ਸੇਵਾ ਵੀ ਨਿਭਾ ਰਹੇ ਹੋ, ਵਧੀਆ ਲੱਗ ਰਿਹਾ ਇਸ ਤਰੀਕੇ ਸੇਵਾ ਕਰਕੇ?
ਹਾਂਜੀ ਹੈ। ਵਧੀਆ ਭਾਜੀ, ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ।
ਹਾਂ
ਹਾਂਜੀ ਹਾਂਜੀ।
ਬਾਪੂ ਜੀ, ਕਿਵੇਂ ਲੱਗਿਆ? ਤੁਸੀਂ ਤੁਰ ਕੇ ਆਉਣਾ ਸੀ, ਹੁਣ ਚਲੋ ਸਾਧਨ ਮਿਲ ਗਿਆ ਇੱਕ ਆਉਣ ਲਈ।
ਹਾਂਜੀ, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਸਰਕਾਰ ਦਾ।
ਹਾਂ, ਪ੍ਰਬੰਧ ਸਹੀ ਲੱਗ ਰਿਹਾ?
ਹਾਂਜੀ, ਵਧੀਆ।
ਹੂੰ ਬਿਲਕੁਲ ਜੀ। ਤਾਂ ਇੱਥੇ ਮਾਤਾਵਾਂ ਨੇ, ਗੱਲਬਾਤ ਕਰ ਲੈਂਦੇ ਆ। ਬੀਬੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਅਸੀਂ ਕੀਰਤਪੁਰ ਤੇ ਆਏ ਜੀ।
ਅੱਛਾ ਜੀ।
ਹਾਂਜੀ।
ਬੀਬੀ, ਪ੍ਰਬੰਧ ਠੀਕ ਆ? ਨਹੀਂ ਤੁਰ ਕੇ ਜਾਣਾ ਪੈਣਾ ਸੀ ਹੁਣ।
ਠੀਕ ਹੈ, ਠੀਕ ਹੈ ਵੀਰੇ, ਬਹੁਤ ਵਧੀਆ ਹੈ।
ਵਧੀਆ ਜੀ, ਦਰਸ਼ਨ ਕਰਨ ਆਏ ਹੋ ਅੱਜ ਫਿਰ?
ਹਾਂਜੀ। ਹਾਂਜੀ, ਦਰਸ਼ਨ ਕਰਨ ਵਾਸਤੇ ਆਏ।
ਜੀ ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਜੀ, ਸੰਗਤ ਆ ਜਿਹੜੀ ਇੱਥੇ ਦਰਸ਼ਨ ਕਰਨ ਦੇ ਲਈ ਆ ਰਹੀ ਆ। ਤਾਂ ਤਸਵੀਰਾਂ ਜਿਹੜੀਆਂ ਇਸ ਮੌਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਈ ਰਿਕਸ਼ੇ ਆ ਜਿਹੜੇ ਉਹ ਇੱਥੇ ਗਵਰਨਮੈਂਟ ਦੇ ਵੱਲੋਂ ਲਗਾਏ ਗਏ ਆ ਕਿ ਜੋ ਸੰਗਤ ਪਿੱਛੋਂ ਤੁਰ ਕੇ ਆ ਰਹੀ ਹੈ, ਪੈਦਲ ਆ ਰਹੀ ਹੈ, ਜੇਕਰ ਕਿਸੇ ਤੋਂ ਪੈਦਲ ਨਹੀਂ ਚੱਲ ਹੁੰਦਾ, ਕੋਈ ਮੁਸ਼ਕਲ ਆਉਂਦੀ ਹੈ, ਦਿੱਕਤ ਆਉਂਦੀ ਹੈ, ਤਾਂ ਫਿਰ ਉਹਨਾਂ ਦੇ ਲਈ ਇਹ ਪ੍ਰਬੰਧ ਜਿਹੜੇ ਕੀਤੇ ਗਏ ਨੇ ਕਿ ਉਹ ਗੁਰੂ ਘਰ ਤੱਕ ਜਿੱਥੇ ਤੱਕ ਉਹ ਜਾਣਾ ਚਾਹੁੰਦੇ ਨੇ, ਪਹੁੰਚਣਾ ਚਾਹੁੰਦੇ ਨੇ, ਉੱਥੇ ਉਹਨਾਂ ਨੂੰ ਜਿਹੜਾ ਪਹੁੰਚਾ ਦਿੱਤਾ ਜਾਵੇ। ਦੇਖ ਸਕਦੇ ਹੋ ਕਿ ਵੱਖੋ ਵੱਖ ਈ ਰਿਕਸ਼ੇ ਵਾਲੇ ਵੀਰ ਨੇ ਜਿਹੜੇ ਇੱਥੇ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਦੇਖ ਸਕਦੇ ਹੋ ਤਿੰਨ ਸੌ ਪੰਜਾਹਵਾਂ ਜੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਥੇ ਮੁਫਤ ਸੇਵਾ ਦਾ ਜ਼ਿਕਰ ਜਿਹੜਾ ਕੀਤਾ ਗਿਆ। ਵੀਰੇ, ਸੇਵਾ ਨਿਭਾ ਰਹੇ ਹੋ ਜੀ ਇੱਥੇ?
ਮੁਫਤ ਸੇਵਾ ਜੀ।
ਮੁਫਤ ਸੇਵਾ ਗਵਰਨਮੈਂਟ ਦੇ ਵੱਲੋਂ ਵੀਰੇ?
ਹਾਂਜੀ ਸਰ, ਗੌਰਮੈਂਟ ਦੇ ਵੱਲੋਂ।
ਹਾਂ, ਤਾਂ ਵੀਰੇ ਸੇਵਾ ਨਿਭਾ ਰਹੇ ਹੋ, ਵਧੀਆ ਲੱਗ ਰਿਹਾ ਜੀ?
ਹਾਂਜੀ, ਗੌਰਮੈਂਟ ਦੇ ਵੱਲੋਂ।
ਸੰਗਤ ਦਾ ਕਿੰਨਾ ਕੁ ਸਹਿਯੋਗ ਮਿਲ
ਹਾਂਜੀ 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 ਹਾਂਜੀ, ਸਹਿਯੋਗ ਪੂਰਾ ਹੈ ਜੀ, ਸੰਗਤ ਸਹਿਯੋਗ ਪੂਰਾ ਹੈ ਜੀ।
ਹੂੰ ਬਿਲਕੁਲ ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਜੀ, ਸੰਗਤ ਇਸ ਮੌਕੇ ਦਰਸ਼ਨ ਕਰਨ ਦੇ ਲਈ ਆ ਰਹੀ ਹੈ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, Sri Anandpur Sahib ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਅੱਜ ਇਕੱਠ ਜਿਹੜਾ ਵੱਡਾ ਇੱਕ ਨਜ਼ਰ ਆ ਰਿਹਾ ਵਾ Sri Anandpur Sahib ਦੇ ਵਿੱਚ, ਜਿੱਥੇ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵੱਡਾ ਇਕੱਠ, ਜਿੱਥੇ ਸੰਗਤ ਆਪਣੇ ਵਾਹਨਾਂ ਦੇ ਵਿੱਚ ਪਹੁੰਚ ਰਹੀ ਹੈ, ਉੱਥੇ ਹੀ ਇੱਕ ਵੱਡਾ ਇਕੱਠ ਹੈ ਜਿਹੜਾ ਲੋਕ ਪੈਦਲ ਚੱਲ ਕੇ ਵੀ ਇੱਥੇ ਜਾਂਦੇ ਹੋਏ ਤੁਹਾਨੂੰ ਨਜ਼ਰ ਆ ਰਿਹਾ। ਦੇਖ ਸਕਦੇ ਹੋ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਕਿੱਥੋਂ ਆਏ ਹੋ ਜੀ?
ਅਸੀਂ ਜੀ ਸੰਗਰੂਰ ਜ਼ਿਲ੍ਹੇ ਤੋਂ ਆਏ ਹਾਂ ਜੀ।
ਅੱਛਾ ਜੀ,
ਹਾਂਜੀ, ਬਹੁਤ ਵਧੀਆ ਸ਼ਰਧਾ ਜੀ, ਦੋ ਤਿੰਨ ਬੱਸਾਂ ਲੈ ਕੇ ਆਏ ਜੀ।
ਅੱਛਾ, ਮਤਲਬ ਪ੍ਰਬੰਧ ਕਿੱਦਾਂ ਲੱਗੇ ਜੀ ਇੱਥੇ ਦੇ?
ਹਾਂਜੀ ਹਾਂਜੀ, ਬਹੁਤ ਬਹੁਤ ਪ੍ਰਬੰਧ ਹੈ ਜੀ, ਬਹੁਤ ਬਹੁਤ ਹੀ ਸੋਹਣਾ ਜੀ ਪ੍ਰਬੰਧ, ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਜੀ।
ਹੂੰ ਅੱਜ ਫਿਰ ਮਤਲਬ ਫ੍ਰੀ ਸੇਵਾ ਬੱਸ ਕੋਈ ਮਿਲੀ ਤੁਹਾਨੂੰ ਜਾਂ ਕਿੱਦਾਂ ਆਪ ਆਪ ਲੈ ਕੇ ਆਏ ਹੋ?
ਹਾਂਜੀ, ਫਰੀ ਸੇਵਾ ਜੀ, ਫਰੀ ਸੇਵਾ ਚੱਲ ਰਹੀ ਹੈ।
ਅੱਛਾ ਜੀ ਬਿਲਕੁਲ।
ਹਾਂਜੀ।
ਤਾਂ ਇਹ ਦੇਖ ਸਕਦੇ ਹੋ ਸੰਗਤ ਜਿਹੜੀ ਇੱਥੇ ਲਗਾਤਾਰ ਦਰਸ਼ਨ ਕਰਨ ਦੇ ਲਈ ਆ ਰਹੀ ਆ, ਪਹੁੰਚ ਰਹੀ ਆ। ਤਾਂ ਸੁਰੱਖਿਆ ਨੂੰ ਲੈ ਕੇ ਵੀ ਪੁਖਤਾ ਜਿਹੜੇ ਪ੍ਰਬੰਧ ਆ ਉਹ ਕੀਤੇ ਗਏ ਆ। ਤਾਂ ਇਹ ਤਸਵੀਰਾਂ ਜਿਹੜੀਆਂ ਇਸ ਮੌਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਤਾਂ Sri Anandpur Sahib ਦੀਆਂ ਤਸਵੀਰਾਂ ਨੇ। ਤਾਂ ਇੱਥੇ ਵੀਰ ਦੇਖ ਸਕਦੇ ਹੋ ਕਿ ਈ ਰਿਕਸ਼ੇ ਵਾਲੇ ਆ ਜਿਹੜੇ ਵੱਖੋ ਵੱਖ ਸੇਵਾ ਨਿਭਾ ਰਹੇ ਆ।
ਵੀਰੇ, ਸੇਵਾ ਨਿਭਾ ਰਹੇ ਹੋ ਜੀ?
ਹਾਂਜੀ ਹਾਂਜੀ, ਸੇਵਾ ਗੁਰਦਾਸਪੁਰ ਤੋਂ ਆਏ ਹੋਏ ਆ ਜੀ।
ਅੱਛਾ, ਸਪੈਸ਼ਲ ਇੱਥੇ ਆਏ ਹੋ?
ਹਾਂਜੀ, ਗੁਰਦਾਸ ਹਾਂਜੀ, ਵੀਹ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਸੇਵਾ ਹੈ ਸਾਡੀ ਜੀ।
ਹਾਂ,
ਹਾਂਜੀ, ਗੁਰਦਾਸਪੁਰੋਂ ਆਏ ਆ ਜੀ ਅਸੀਂ।
ਇਹ ਇਹ ਵੀਰੇ ਪਹਿਲਾਂ ਵੀ ਇਦਾਂ ਕਦੇ ਸੇਵਾ ਨਿਭਾਈ ਹੈ ਜਾਂ ਪਹਿਲੀ ਵਾਰੀ ਕਰ ਰਹੇ ਹੋ?
ਨਹੀਂ, ਪਹਿਲੀ ਵਾਰ ਹੀ ਹੈ ਜੀ, ਪਹਿਲੀ ਵਾਰ ਹੀ ਸੇਵਾ ਤੇ ਆਏ ਆ ਅਸੀਂ।
ਹਾਂ,
ਮੌਕਾ
ਪਹਿਲੀ ਵਾਰ ਵੀ ਸੇਵਾ ਉਸ ਧਰਤੀ ਦੇ ਉੱਪਰ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਹੋਈ।
ਇਹ ਤੇ ਗੱਲ ਸਹੀ ਹੈ ਜੀ, ਸਾਨੂੰ ਮੌਕਾ ਦਿੱਤਾ ਮਾਲਕ ਨੇ ਜੀ, ਬਹੁਤ ਅਸੀਂ ਧੰਨਵਾਦ ਆ ਜੀ।
ਹਾਂ ਹਾਂ
ਹਾਂਜੀ, ਵੀ ਸਾਨੂੰ ਇਸ ਧਰਤੀ ਤੇ ਆਣ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਬਾਈ ਜੀ ਵੀ ਨੇ ਪਿੱਛੇ ਗੱਲ ਕਰਾਂਗੇ। ਵੀਰੇ, ਕਿਵੇਂ ਲੱਗ ਰਿਹਾ ਜੀ ਪ੍ਰਬੰਧ? ਜਿਵੇਂ ਹੁਣ ਸੰਗਤ ਪੈਦਲ ਆਉਂਦੀ ਸੀ ਤਾਂ ਈ ਰਿਕਸ਼ਾ ਦਾ ਪ੍ਰਬੰਧ ਵੀ ਕੀਤਾ ਗਿਆ।
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੂੰ, ਸਹੀ ਲੱਗਿਆ ਜੀ? ਦਰਸ਼ਨ ਕਰਨ ਆਏ ਹੋ ਵੀਰੇ, ਤਾਂ ਇਹ ਵੀ ਇੱਕ ਸੁਖਾਲਾ ਹੋ ਗਿਆ ਕਿ ਥੋੜਾ ਜਿਹਾ ਔਖਿਆਈ ਘਟ ਗਈ ਕਹਿ ਲਈਏ। ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਜੀ, ਸੰਗਤ ਜਿਹੜੀ ਇਸ ਮੌਕੇ ਦਰਸ਼ਨ ਕਰਨ ਦੇ ਲਈ ਆ ਰਹੀ ਆ। ਤਾਂ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ Sri Anandpur Sahib ਤੋਂ। ਤਾਂ ਵੱਖੋ ਵੱਖ ਬੱਸਾਂ ਦਾ ਪ੍ਰਬੰਧ ਆ ਜਿਹੜਾ ਉਹ ਵੀ ਕੀਤਾ ਗਿਆ ਵਾ। ਤਾਂ ਵੱਡਾ ਇਕੱਠ ਹੈ ਜਿਹੜਾ ਸੰਗਤ ਦਾ ਉਹ ਨਜ਼ਰ ਆ ਰਿਹਾ ਵਾ। ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੋਣ ਦੇ ਲਈ ਅੱਜ Sri Anandpur Sahib ਵਿਖੇ ਪਹੁੰਚ ਰਹੀ ਆ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।